ਬਰਸਾਤ ਦੇ ਮੌਸਮ 'ਚ ਆਉਣ ਵਾਲੇ bhammakad ਇੱਕ ਦਿਨ ਤੇ ਲਾਈਟਾਂ ਦੁਆਲੇ ਪੂਰਾ ਖੋਰੂ ਕੱਢਦੇ ਆ, ਪਰ ਅਗਲੇ ਦਿਨ ਉੱਥੇ ਉਹਨਾਂ ਦੇ ਸਿਰਫ ਖੰਭ ਹੀ ਬਚਦੇ ਆ, ਆਪ ਪਤਾ ਨਹੀਂ ਕਿੱਧਰ ਨੂੰ ਨਿਕਲ ਜਾਂਦੇ ਆ। ਤੇ ਅਸਲ 'ਚ ਵੀ ਇੱਕ ਵੱਡਾ ਸਵਾਲ ਆ ਕਿ ਖੰਭ ਝੜਨ ਤੋਂ ਬਾਅਦ ਇਹ bhammakad ਕਿੱਥੇ ਜਾਂਦੇ ਆ ਤੇ ਇੰਨੇ ਕੁ ਚਿਰ 'ਚ ਖੰਭਾਂ ਆਸਰੇ ਉੱਡ ਕੇ ਇਹ ਕੀ ਕਰਨ ਨਿਕਲਦੇ ਆ? ਇਹਨਾਂ ਸਵਾਲਾਂ ਦੇ ਜਵਾਬ ਬਹੁਤ ਹੈਰਾਨ ਕਰਨ ਵਾਲੇ ਆ, ਕਿਉਂਕਿ ਬਰਸਾਤਾਂ ਦੇ ਮੌਸਮ 'ਚ ਨਿਕਲਣ ਵਾਲੇ bhammakad ਅਸਲ 'ਚ ਕੋਈ ਹੋਰ ਨਹੀਂ, ਸਗੋਂ ਉੱਡਣ ਵਾਲੀ ਸਿਉਂਕ ਹੁੰਦੀ ਆ, ਜਿਹੜੀ ਕਿਸੇ ਨਵੀਂ ਜਗ੍ਹਾ ਦੀ ਤਲਾਸ਼ 'ਚ ਨਿਕਲੀ ਹੁੰਦੀ ਆ ਤਾਂ ਕਿ ਉੱਥੇ ਉਹ ਸਿਉਂਕ ਦੀ ਇੱਕ ਨਵੀਂ ਕਲੋਨੀ ਸ਼ੁਰੂ ਕਰ ਸਕੇ। ਹਾਂਜੀ, ਸਿਉਂਕ ਕਲੋਨੀ 'ਚ ਰਹਿਣ ਵਾਲੀ ਸਿਉਂਕ ਤਿੰਨ ਤਰ੍ਹਾਂ ਦੀ ਹੁੰਦੀ ਆ: ਕਾਮੇ, ਰਾਖੇ ਤੇ ਰਾਜਾ ਰਾਣੀ। ਕਾਮੇ ਕਲੋਨੀ ਦੇ ਸਾਰੇ ਕੰਮਕਾਰ ਵੇਖਦੇ ਆ, ਰਾਖਿਆਂ ਦਾ ਕੰਮ ਕਲੋਨੀ ਦੀ ਰਖਵਾਲੀ ਕਰਨਾ ਹੁੰਦਾ ਵਾ ਤੇ ਰਾਜਾ ਰਾਣੀ ਦਾ ਕੰਮ ਆਂਡੇ ਪੈਦਾ ਕਰਨਾ ਹੁੰਦਾ ਤਾਂ ਕਿ ਨਵੀਂ ਸਿਉਂਕ ਪੈਦਾ ਹੁੰਦੀ ਰਵੇ ਤੇ ਕਲੋਨੀ ਵੱਧਦੀ ਫੁੱਲਦੀ ਰਵੇ। ਰਾਜਾ ਰਾਣੀ ਜਿਹੜੇ ਆਂਡੇ ਪੈਦਾ ਕਰਦੇ ਆ, ਉਹਨਾਂ ਚੋਂ ਨਿਕਲਣ ਵਾਲੀ ਕੁਝ ਕਾਮਾ ਸਿਉਂਕ ਹੁੰਦੀ ਆ, ਜਿਹੜੀ ਵੱਡੀ ਹੋ ਕੇ ਕਲੋਨੀ ਦੇ ਕੰਮਕਾਰ 'ਚ ਲੱਗ ਜਾਂਦੀ ਆ। ਕੁਝ ਰਾਖੇ ਬਣਦੇ ਆ ਜਿਹੜੇ ਕਲੋਨੀ ਦੀ ਰਖਵਾਲੀ ਕਰਦੇ ਆ ਤੇ ਕੁਝ ਰਾਜਾ ਰਾਣੀ ਬਣਦੇ ਆ ਜਿਨ੍ਹਾਂ ਦਾ ਕੰਮ ਆਂਡੇ ਪੈਦਾ ਕਰਨ ਦਾ ਹੁੰਦਾ। ਪਰ ਨਵੇਂ ਪੈਦਾ ਹੋਏ ਰਾਜਾ ਰਾਣੀ ਕਦੀ ਵੀ ਉਸ ਕਲੋਨੀ 'ਚ ਨਹੀਂ ਰਹਿੰਦੇ ਜਿੱਥੇ ਪੈਦਾ ਹੋਏ ਹੁੰਦੇ ਆ, ਸਗੋਂ ਇਹ ਉੱਥੋਂ ਉੱਡ ਕੇ ਕਿਸੇ ਨਵੀਂ ਜਗ੍ਹਾ ਤੇ ਆਪਣੀ ਕਲੋਨੀ ਸ਼ੁਰੂ ਕਰਦੇ ਆ ਤੇ ਇਸੇ ਕਰਕੇ ਇਹਨਾਂ ਨੂੰ ਖੰਭ ਲੱਗੇ ਹੁੰਦੇ ਆ। ਸਿਉਂਕ ਦੇ ਖੰਭਾਂ ਵਾਲੇ ਰਾਜਾ ਰਾਣੀ ਬਰਸਾਤਾਂ ਦੇ ਮੌਸਮ 'ਚ ਆਪਣੀ ਪੁਰਾਣੀ ਕਲੋਨੀ ਨੂੰ ਛੱਡਦੇ ਆ, ਕਿਉਂਕਿ ਉਸ ਸਮੇਂ ਬਾਹਰ ਦਾ ਮੌਸਮ ਗਰਮ ਤੇ ਨਮੀ ਨਾਲ ਭਰਪੂਰ ਹੁੰਦਾ, ਜਿਹੜਾ ਕਿਸੇ ਨਵੀਂ ਜਗ੍ਹਾ ਤੇ ਕਲੋਨੀ ਸ਼ੁਰੂ ਕਰਨ ਵਾਸਤੇ ਬਹੁਤ ਵਧੀਆ ਹੁੰਦਾ। ਕਲੋਨੀ 'ਚੋਂ ਨਿਕਲ ਕੇ ਇਹ ਲਾਈਟਾਂ ਦੇ ਦੁਆਲੇ ਆ ਕੇ ਇਕੱਠੇ ਹੋਣ ਲੱਗ ਪੈਂਦੇ ਆ ਤੇ ਜਦੋਂ ਸਿਉਂਕ ਦੀਆਂ ਸਾਰੀਆਂ ਕਲੋਨੀਆਂ 'ਚੋਂ ਸੈਂਕੜਿਆਂ ਦੀ ਗਿਣਤੀ 'ਚ ਖੰਭਾਂ ਵਾਲੀ ਸਿਉਂਕ ਨਿਕਲਦੀ ਆ ਤੇ ਉਦੋਂ ਚਾਰੇ ਪਾਸੇ ਲਾਈਟਾਂ ਦੁਆਲੇ ਬਸ ਇਹੋ ਨਜ਼ਰ ਆਉਂਦੇ ਆ। ਪਰ ਇਹਨਾਂ ਦਾ ਲਾਈਟਾਂ ਦੁਆਲੇ ਇਕੱਠੇ ਹੋਣ ਦਾ ਮਕਸਦ ਆਪਣੇ ਵਾਸਤੇ ਇੱਕ ਸਾਥੀ ਲੱਭਣਾ ਹੁੰਦਾ ਵਾ, ਜਿਹਦੇ ਨਾਲ ਮਿਲ ਕੇ ਉਹ ਸਿਉਂਕ ਦੀ ਇੱਕ ਨਵੀਂ ਕਲੋਨੀ ਸ਼ੁਰੂ ਕਰ ਸਕਣ, ਕਿਉਂਕਿ ਇਹਨਾਂ ਦੇ ਖੰਭ ਬਹੁਤ ਥੋੜੇ ਸਮੇਂ ਲਈ ਹੁੰਦੇ ਆ ਤੇ ਝੜਨ ਤੋਂ ਪਹਿਲਾਂ ਜੇ ਸਾਥੀ ਲੱਭ ਜਾਵੇ ਤੇ ਠੀਕ, ਨਹੀਂ ਤੇ ਉੱਥੇ ਮਰ ਮੁੱਕ ਜਾਂਦੇ ਆ ਜਾਂ ਇਹਨਾਂ ਨੂੰ ਕੋੜ ਕਿਰਲੀਆਂ ਖਾ ਜਾਂਦੀਆਂ। ਦੂਜੇ ਪਾਸੇ ਜਿਹੜੇ ਚਿੜੀਆਂ ਕੋੜ ਕਿਰਲੀਆਂ ਤੋਂ ਬਚ ਜਾਂਦੇ ਆ ਤੇ ਆਪਣੇ ਵਾਸਤੇ ਇੱਕ ਸਾਥੀ ਲੱਭ ਲੈਂਦੇ ਆ, ਉਹ ਇੱਕ ਨਵੀਂ ਜਗ੍ਹਾ ਦੀ ਤਲਾਸ਼ 'ਚ ਨਿਕਲ ਜਾਂਦੇ ਆ ਜਿੱਥੇ ਅਨੁਕੂਲ ਮਾਹੌਲ ਹੋਵੇ, ਖਾਣ ਪੀਣ ਨੂੰ ਮਿਲੇ ਤੇ ਜਿੱਥੇ ਉਹ ਸਿਉਂਕ ਦੀ ਨਵੀਂ ਕਲੋਨੀ ਬਣਾ ਸਕਣ। ਖੰਭਾਂ ਵਾਲੀ ਸਿਉਂਕ, ਜਿਹੜੇ ਅਸਲ 'ਚ ਸਿਉਂਕ ਦੇ ਰਾਣੀਆਂ ਤੇ ਰਾਜੇ ਹੁੰਦੇ ਆ, ਇਹਨਾਂ ਦਾ ਇੱਕ ਜੋੜਾ ਵੀ ਜਦੋਂ ਕਿਸੇ ਸਹੀ ਜਗ੍ਹਾ ਤੇ ਪਹੁੰਚ ਜਾਂਦਾ ਵਾ ਤੇ ਕੁਝ ਹੀ ਸਮੇਂ 'ਚ ਇਹ ਸਿਉਂਕ ਦੀ ਬਿਲਕੁਲ ਨਵੀਂ ਕਲੋਨੀ ਸ਼ੁਰੂ ਕਰ ਲੈਂਦੇ ਆ, ਜਿਹ 'ਚ ਹਜ਼ਾਰਾਂ ਜਾਂ ਲੱਖਾਂ ਦੀ ਗਿਣਤੀ 'ਚ ਸਿਉਂਕ ਹੁੰਦੀ ਆ ਤੇ ਲਗਾਤਾਰ ਵੱਧਦੀ ਜਾਂਦੀ ਆ, ਕਿਉਂਕਿ ਸਿਉਂਕ ਦੀ ਰਾਣੀ ਜਦੋਂ ਇੱਕ ਵਾਰ ਆਂਡੇ ਦੇਣੇ ਸ਼ੁਰੂ ਕਰਦੀ ਆ ਤੇ ਫਿਰ ਉਹ ਦਿਨ 'ਚ ਸੈਂਕੜੇ ਜਾਂ ਹਜ਼ਾਰਾਂ ਦੀ ਗਿਣਤੀ 'ਚ ਆਂਡੇ ਦੇਣ ਲੱਗ ਪੈਂਦੀ ਆ। ਦਿਨ 'ਚ ਇੰਨੇ ਆਂਡੇ ਦੇਣ ਕਰਕੇ ਹੀ ਉਹਦਾ ਆਕਾਰ ਵੀ ਆਮ ਸਿਉਂਕ ਤੋਂ ਕਾਫੀ ਵੱਡਾ ਹੋ ਜਾਂਦਾ। ਆਮ ਤੌਰ ਤੇ ਸਿਉਂਕ ਜਿੱਥੇ ਕੁਝ ਸੈਂਟੀਮੀਟਰਾਂ ਦੀ ਹੁੰਦੀ ਆ, ਉੱਥੇ ਰਾਣੀ ਸਿਉਂਕ ਤਿੰਨ ਚਾਰ ਇੰਚ ਜਾਂ ਇਹ ਤੋਂ ਵੀ ਵੱਡੀ ਹੋ ਸਕਦੀ ਆ ਤੇ ਇਹਦੀ ਮੋਟਾਈ ਵੀ ਹੱਥ ਦੀ ਉਂਗਲ ਜਿੰਨੀ ਹੁੰਦੀ ਆ। ਇਸੇ ਕਰਕੇ ਉਹ ਬਹੁਤਾ ਹਿਲ-ਜੁਲ ਨਹੀਂ ਸਕਦੀ ਤੇ ਪੰਦਰਾਂ ਵੀਹ ਸਾਲ ਜਿੰਨੀ ਇੱਕ ਰਾਣੀ ਸਿਉਂਕ ਦੀ ਉਮਰ ਹੁੰਦੀ ਆ, ਉਹਦਾ ਜ਼ਿਆਦਾ ਸਮਾਂ ਉਹ ਇੱਕ ਥਾਂ ਤੇ ਬਹਿ ਕੇ ਆਂਡੇ ਪੈਦਾ ਕਰਨ 'ਚ ਬਿਤਾਉਂਦੀ ਆ। ਮਤਲਬ ਬਰਸਾਤਾਂ ਦੇ ਮੌਸਮ 'ਚ ਜੇਕਰ ਉੱਡਣੀ ਸਿਉਂਕ ਦਾ ਇੱਕ ਜੋੜਾ ਵੀ ਤੁਹਾਡੇ ਘਰ ਦੇ ਇਲਾਕੇ 'ਚ ਆਪਣਾ ਘਰ ਬਣਾ ਕੇ ਆਂਡੇ ਦੇਣੇ ਸ਼ੁਰੂ ਕਰ ਦੇਵੇ ਤੇ ਕੁਝ ਹੀ ਸਾਲਾਂ 'ਚ ਇਹ ਸਮੱਸਿਆ ਇੰਨੀ ਵੱਧ ਜੂਗੀ ਕਿ ਫਿਰ ਸਿਉਂਕ ਛੇਤੀ ਕੀਤਿਆਂ ਕਾਬੂ 'ਚ ਨਹੀਂ ਆਉਂਦੀ। ਇਸ ਕਰਕੇ ਇਹਨਾਂ ਭਮੱਕੜਾਂ ਨੂੰ ਕਦੀ ਵੀ ਹਲਕੇ 'ਚ ਨਾ ਲਓ ਤੇ ਘਰ ਤੋਂ ਜਿੰਨਾ ਦੂਰ ਹੋ ਸਕੇ ਓਨਾ ਦੂਰ ਰੱਖੋ। ਜਾਣਕਾਰੀ ਪਸੰਦ ਆਵੇ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨ ਦੇ ਨਾਲ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ।